ਵੋਟਾਂ ਦੇ ਮਾਮਲੇ ਨੂੰ ਲੈ ਕੇ ਜ਼ਬਰਦਸਤੀ ਕਲੇਸ਼, ਜਿਹੜਾ ਕਿ ਹੁਣ ਇੱਕ ਵੀਡੀਓ ਇੱਕ ਨਹੀਂ ਕਈ ਸਾਹਮਣੇ ਆ ਗਈਆਂ। ਪਹਿਲਾਂ ਇੱਕ ਵੀਡੀਓ ਸੁਣਾ ਦਈਏ ਆਪਾਂ, ਤਾਂ ਫਿਰ ਕਰਾਂਗੇ ਅੱਗੇ ਗੱਲਬਾਤ। ਚੈਨਲ ਤੇ ਬਣੇ ਰਹੋ, ਸੁਣੋ ਵੀਡੀਓ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਦੋਸ਼ ਕਾਂਗਰਸ ਅਤੇ ਅਕਾਲੀ ਦਲ ਤੇ ਪਹਿਲਾਂ ਲੱਗਦੇ ਹੁੰਦੇ ਸਨ ਜਦੋਂ ਉਹਨਾਂ ਦੀਆਂ ਸਰਕਾਰਾਂ ਸੀ, ਅਤੇ ਹੁਣ ਇਹੀ ਦਾਗ ਆਮ ਆਦਮੀ ਪਾਰਟੀ ਤੇ ਵੀ ਲੱਗ ਗਿਆ ਏ। ਲੋਕਾਂ ਨੇ ਕੋਈ ਜ਼ਿਆਦਾ ਉਤਸ਼ਾਹ ਨਹੀਂ ਵਿਖਾਇਆ। ਵੋਟ ਫੀਸਦ ਪੰਜਾਬ ਦੇ ਲਗਭਗ ਸਾਰੇ ਇਲਾਕਿਆਂ ਦੇ ਵਿੱਚ ਬਹੁਤ ਘੱਟ ਵੇਖਣ ਨੂੰ ਮਿਲੀ ਹੈ। ਆਮ ਆਦਮੀ ਪਾਰਟੀ ਤੇ ਬੂਥ ਕੈਪਚਰਿੰਗ ਦੇ ਵੀ ਦੋਸ਼ ਲੱਗ ਗਏ। ਸਭ ਤੋਂ ਵੱਡਾ ਦਾਗ ਤਾਂ ਇਹੀ ਹੈ ਕਿ ਬੂਥਾਂ ਨੂੰ ਕੈਪਚਰ ਕਰਨ ਦੇ, ਬੂਥਾਂ ਤੇ ਕਬਜ਼ਾ ਕਰਕੇ ਜਾਲੀ ਵੋਟਾਂ ਪਵਾਉਣ ਦੇ ਦੋਸ਼ ਆਮ ਆਦਮੀ ਪਾਰਟੀ ਤੇ ਵੀ ਲੱਗ ਗਏ ਹਨ। ਸਭ ਤੋਂ ਪਹਿਲਾਂ ਬੂਥ ਕੈਪਚਰਿੰਗ ਦੀ ਖਬਰ ਸਾਹਮਣੇ ਆਈ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਪਿੰਡ ਬਬਾਣੀਆਂ ਤੋਂ, ਜਿੱਥੇ ਕਾਂਗਰਸੀ ਪੋਲਿੰਗ ਏਜੰਟ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ, ਜੋ ਕਿ ਆਪ ਦੇ ਵਿਧਾਇਕ ਨੇ, ਉਹਨਾਂ ਦੇ ਭਰਾ ਸੰਨੀ ਢਿੱਲੋਂ ਆਪਣੇ ਨਾਲ ਦਸ ਪੰਦਰਾਂ ਵਿਅਕਤੀਆਂ ਨੂੰ ਲੈ ਕੇ ਆਏ, ਅੰਦਰ ਵੜੇ, ਸਾਰਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਅਤੇ ਆਪਣੀ ਮਰਜ਼ੀ ਨਾਲ ਕਾਫੀ ਵੱਡੀ ਗਿਣਤੀ 'ਚ ਜਾਲੀ ਵੋਟਾਂ ਉਹਨਾਂ ਨੇ ਪਾਈਆਂ ਨੇ। ਕਾਂਗਰਸੀ ਤੋਂ ਬਾਅਦ ਜੋ ਉੱਥੇ ਸਟਾਫ ਸੀ ਉਹਨਾਂ ਦੇ ਵੱਲੋਂ ਵੀ ਇਹ ਗੱਲ ਆਖ ਦਿੱਤੀ ਗਈ ਕਿ ਹਾਂ, ਇਹ ਸੱਚ ਹੈ, ਕੁਝ ਵਿਅਕਤੀ ਆਏ ਸਨ, ਸਾਨੂੰ ਸਾਰਿਆਂ ਨੂੰ, ਸਟਾਫ ਨੂੰ ਵੀ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਅਤੇ ਉਹਨਾਂ ਨੇ ਜਾਲੀ ਵੋਟਾਂ ਪਵਾਈਆਂ ਹਨ। ਸਟਾਫ ਨੇ ਵੀ ਇਹ ਗੱਲ ਆਖ ਦਿੱਤੀ। ਪੱਤਰਕਾਰਾਂ ਨੇ ਸੰਨੀ ਢਿੱਲੋਂ ਤੋਂ ਪੁੱਛਿਆ ਤਾਂ ਉਹਨਾਂ ਨੇ ਆਖਿਆ ਆਪ ਦੀ ਹਨੇਰੀ ਚੱਲ ਰਹੀ ਹੈ, ਅਮਨ ਅਮਾਨ ਦੇ ਨਾਲ, ਸ਼ਾਂਤੀ ਨਾਲ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਹੈ, ਵੋਟਾਂ ਪੈ ਰਹੀਆਂ ਨੇ, ਆਮ ਆਦਮੀ ਪਾਰਟੀ ਜਿੱਤੇਗੀ। ਬੂਥ ਕੈਪਚਰਿੰਗ ਦੇ ਦੋਸ਼ਾਂ ਦੇ ਬਾਰੇ ਪੁੱਛਿਆ ਕਿ ਤੁਹਾਡਾ ਨਾਂ ਲੱਗ ਰਿਹਾ ਹੈ, ਉਹਨਾਂ ਨੇ ਆਖਿਆ ਨਹੀਂ, ਅਜਿਹਾ ਕੁਝ ਵੀ ਨਹੀਂ ਹੈ, ਅਜਿਹਾ ਮੈਂ ਬਿਲਕੁਲ ਨਹੀਂ ਕੀਤਾ, ਮੈਂ ਤਾਂ ਕਿਸੇ ਵੀ ਬੂਥ ਦੇ ਅੰਦਰ ਵੀ ਨਹੀਂ ਜਾ ਰਿਹਾ ਹਾਂ, ਦੌਰੇ ਕਰ ਰਹੇ ਹਾਂ ਪਰ ਬਾਹਰੋਂ ਹੀ ਵਾਪਸ ਮੁੜ ਆਉਨੇ ਆ, ਬਿਲਕੁਲ ਠੀਕ, ਅਮਨ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਨੇ। ਸੰਨੀ ਢਿੱਲੋਂ ਨੇ ਇਹ ਬਿਆਨ ਦਿੱਤਾ। ਦੂਜਾ ਦੋਸ਼ ਬੂਥ ਕੈਪਚਰਿੰਗ ਦਾ ਉਹ ਲੱਗ ਗਿਆ ਮਲੋਟ ਹਲਕੇ ਦੇ ਵਿੱਚ ਪਿੰਡ ਕਿੰਗਰਾ 'ਚ। ਦੋਸ਼ ਲਾਇਆ ਗਿਆ ਵਿਰੋਧੀ ਪਾਰਟੀਆਂ ਦੇ ਵੱਲੋਂ ਕਿ ਇਹ ਬੂਥ ਕੈਪਚਰ ਹੋ ਗਿਆ ਹੈ। ਆਮ ਆਦਮੀ ਪਾਰਟੀ ਦੇ ਬੰਦਿਆਂ ਦੇ ਵੱਲੋਂ ਵਿਧਾਇਕਾ ਜੋ ਕਿ ਮੰਤਰੀ ਵੀ ਨੇ ਡਾਕਟਰ ਬਲਜੀਤ ਕੌਰ, ਉਹਨਾਂ ਦੀ ਸ਼ਹਿ ਤੇ ਬੂਥ ਕੈਪਚਰਿੰਗ ਕੀਤੀ ਗਈ ਹੈ। ਵਿਰੋਧੀ ਪਾਰਟੀਆਂ ਨੇ ਦੋਸ਼ ਲਾਇਆ ਤਾਂ ਰੌਲਾ ਪੈ ਗਿਆ, ਮਾਹੌਲ ਤਣਾਅਪੂਰਨ ਬਣ ਗਿਆ। ਉਸ ਤੋਂ ਬਾਅਦ ਸਟਾਫ ਨੇ ਵੀ ਮੋਹਰ ਲਾ ਦਿੱਤੀ।
ਸਟਾਫ ਦਾ ਵੀ ਬਿਆਨ ਸਾਹਮਣੇ ਆ ਗਿਆ ਕਿ ਹਾਂ, ਇੱਥੇ ਇਹ ਕੁਝ ਹੋਇਆ ਹੈ। ਸੀਸੀਟੀਵੀ ਕੈਮਰੇ ਵੀ ਲੈ ਗਏ ਹਨ ਅਤੇ ਬੈਲਟ ਬਕਸੇ ਵੀ ਲੈ ਗਏ ਨੇ ਕੁਝ ਵਿਅਕਤੀ। ਦੋਸ਼ ਵਿਰੋਧੀਆਂ ਨੇ ਨਾਂ ਲੈ ਕੇ ਲਾਇਆ ਕਿ ਆਮ ਆਦਮੀ ਪਾਰਟੀ ਦੇ ਬੰਦੇ ਅਤੇ ਸਟਾਫ ਨੇ, ਕੁਝ ਅਣਪਛਾਤੇ ਵਿਅਕਤੀਆਂ ਨੇ ਅਜਿਹਾ ਕੀਤਾ, ਸਟਾਫ ਨੇ ਇਹ ਬਿਆਨ ਦਿੱਤਾ। ਡਾਕਟਰ ਬਲਜੀਤ ਕੌਰ ਦਾ ਵੀ ਬਿਆਨ ਸਾਹਮਣੇ ਆ ਗਿਆ। ਉਹ ਆਖਦੇ ਨੇ, ਮੇਰੇ ਤੱਕ ਖਬਰ ਪਹੁੰਚੀ ਸੀ ਕਿ ਇਹ ਦੋਸ਼ ਲੱਗੇ ਨੇ, ਪਰ ਮੈਨੂੰ ਪਤਾ ਲੱਗਾ ਹੈ ਕਿ ਬੂਥ ਕੈਪਚਰਿੰਗ ਤਾਂ ਹੋਈ ਨਹੀਂ, ਸਾਰਾ ਕੁਝ ਠੀਕ ਹੈ। ਜੇਕਰ ਵਿਰੋਧੀ ਪਾਰਟੀਆਂ ਨੇ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਤੇ ਕਾਰਵਾਈਆਂ ਕੀਤੀਆਂ ਜਾਣਗੀਆਂ। ਡਾਕਟਰ ਬਲਜੀਤ ਕੌਰ ਨੇ ਇਹ ਬਿਆਨ ਦਿੱਤਾ। ਤੀਜਾ ਦੋਸ਼ ਬੂਥ ਕੈਪਚਰਿੰਗ ਦਾ ਪਟਿਆਲਾ ਦੇ ਪਿੰਡ ਬਹਿਰੂ ਦੇ ਵਿੱਚ ਲੱਗ ਗਿਆ। ਵਿਰੋਧੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੀਆਂ ਗੱਡੀਆਂ ਘੇਰ ਲਈਆਂ। ਗੱਡੀਆਂ ਘੇਰ ਕੇ ਮਾਹੌਲ ਤਣਾਅਪੂਰਨ ਜ਼ਬਰਦਸਤ ਤਰੀਕੇ ਨਾਲ ਬਣ ਗਿਆ। ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। VOTING ਕੁਝ ਸਮੇਂ ਲਈ ਇਹਨਾਂ ਥਾਵਾਂ ਤੇ ਰੋਕਣੀ ਵੀ ਪਈ ਹੈ ਜਿੱਥੋਂ ਜਿੱਥੋਂ ਇਹ ਖਬਰਾਂ ਆਈਆਂ ਹਨ। ਵਿਰੋਧੀ ਪਾਰਟੀਆਂ ਨੇ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਦੇ ਇਹ ਬੰਦੇ ਬੂਥ ਕੈਪਚਰਿੰਗ ਕਰਕੇ ਜਾਲੀ ਵੋਟਾਂ ਪਾ ਕੇ ਭੱਜਣ ਲੱਗੇ ਸਨ ਅਤੇ ਅਸੀਂ ਇਹਨਾਂ ਦੀਆਂ ਗੱਡੀਆਂ ਘੇਰ ਲਈਆਂ ਨੇ। ਅੱਗੇ ਵਧਦੇ ਹਾਂ, ਬੂਥ ਕੈਪਚਰਿੰਗ ਤੋਂ ਬਾਅਦ ਇੱਕ ਨਵੇਂ ਹੀ ਜਾਲੀ ਵੋਟਾਂ ਪਾਉਣ ਦੇ ਨਵੇਂ ਤਰੀਕੇ ਦੀ ਵੀ ਗੱਲ ਸਾਹਮਣੇ ਆਈ ਹੈ, ਨਵੇਂ ਦੋਸ਼ ਵੀ ਲੱਗੇ ਨੇ। ਗੁਰਦਾਸਪੁਰ ਤੋਂ ਕਾਂਗਰਸ ਪਾਰਟੀ ਦੇ ਵਿਧਾਇਕ ਬਰਿੰਦਰਮੀਤ ਸਿੰਘ ਪਾੜਾ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਮੇਰੇ ਹਲਕੇ 'ਚ ਪਿੰਡ ਪੈਂਦਾ ਹੈ ਚਾਹੀਆ, ਉੱਥੇ ਇੱਕ ਪ੍ਰੀਜ਼ਾਈਡਿੰਗ ਅਫਸਰ ਹੈ ਰਜਨੀ ਪ੍ਰਕਾਸ਼, ਜਿਸ ਦੇ ਵੱਲੋਂ ਆਪ ਜਾਲੀ ਵੋਟਾਂ ਪਵਾਈਆਂ ਜਾ ਰਹੀਆਂ ਸਨ। ਆਪ ਪਾ ਰਿਹਾ ਸੀ ਜਾਲੀ ਵੋਟਾਂ, ਪਵਾਈਆਂ ਨਹੀਂ, ਪਾਈਆਂ ਜਾ ਰਹੀਆਂ ਸਨ। ਪ੍ਰੀਜ਼ਾਈਡਿੰਗ ਅਫਸਰ ਦੇ ਵੱਲੋਂ ਆਪ ਹੀ ਜਾਲੀ ਵੋਟਾਂ ਪਾ ਰਿਹਾ ਸੀ ਅਤੇ ਉਸ ਦਾ ਨਾਲ ਦਾ ਜੋ ਲੇਡੀ ਸਟਾਫ ਸੀ, ਤਿੰਨ ਬੀਬੀਆਂ ਸਨ, ਉਹਨਾਂ ਨੇ ਰੋਕਿਆ, ਉਹ ਨਾ ਰੁਕਿਆ ਤਾਂ ਬੀਬੀਆਂ ਆ ਗਈਆਂ ਬਾਹਰ, ਉਹ ਰਹਿ ਗਿਆ ਇਕੱਲਾ ਅੰਦਰ ਅਤੇ ਉਸ ਤੋਂ ਬਾਅਦ ਲੋਕਾਂ ਨੇ ਪਾ ਦਿੱਤਾ ਰੌਲਾ ਤਾਂ ਫਿਰ ਉਹ ਭੱਜ ਗਿਆ ਮੌਕੇ ਤੋਂ। ਲੋਕਾਂ ਨੇ ਉਸ ਨੂੰ ਫੜਨ ਦੀ ਵੀ ਕੋਸ਼ਿਸ਼ ਕੀਤੀ। ਹੁਣ ਖਬਰ ਆਈ ਹੈ ਕਿ ਉਸ ਪ੍ਰੀਜ਼ਾਈਡਿੰਗ ਅਫਸਰ ਨੂੰ ਚੋਣ ਡਿਊਟੀ ਤੋਂ ਹਟਾ ਦਿੱਤਾ ਗਿਆ ਸੀ, VOTING ਰੁਕ ਗਈ ਸੀ, ਉਸ ਨੂੰ ਹਟਾ ਕੇ ਕਿਸੇ ਹੋਰ ਦੀ ਤੈਨਾਤੀ ਕਰਕੇ ਵੋਟਾਂ ਪਵਾਈਆਂ ਗਈਆਂ ਨੇ। ਇਹ ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ। ਗੱਲ ਵੋਟਾਂ ਕੱਟਣ ਦੀ ਕਰੀਏ ਤਾਂ ਉਹ ਵੀ ਖਬਰਾਂ ਆਈਆਂ। ਲੁਧਿਆਣਾ ਦੇ ਪਿੰਡ ਸਵੱਦੀ ਕਲਾਂ ਤੋਂ ਕੁਝ ਲੋਕਾਂ ਨੇ ਬੂਥ ਤੇ ਖੜ ਕੇ ਇਹ ਦਾਅਵਾ ਕੀਤਾ ਕਿ ਸਾਡੀਆਂ ਵੋਟਾਂ ਹੈ ਹੀ ਨਹੀਂ, ਅਸੀਂ ਅਕਾਲੀ ਦਲ ਦੇ ਬੰਦੇ ਆ, ਸਾਡੀਆਂ ਵੋਟਾਂ ਆਖਦੇ ਨੇ ਕੱਟ ਦਿੱਤੀਆਂ ਗਈਆਂ ਨੇ, ਜਦ ਕਿ ਹੁਣੇ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਵੋਟਾਂ ਪਾ ਕੇ ਹਟੇ ਆ।
ਚਾਰ ਚਾਰ ਪੰਜ ਪੰਜ ਜੀ ਨੇ ਸਾਡੇ ਟੱਬਰ ਦੇ, ਸਾਡੇ ਪਰਿਵਾਰ ਦੇ ਅਤੇ ਸਾਰਿਆਂ ਦੀਆਂ ਹੀ ਵੋਟਾਂ ਹੈ ਨਹੀਂ, ਕਿਉਂਕਿ ਅਸੀਂ ਅਕਾਲੀ ਹਾਂ, ਅਸੀਂ ਅਕਾਲੀ ਦਲ ਨੂੰ ਵੋਟਾਂ ਪਾਉਣੀਆਂ ਸਨ। ਇਸ ਕਰਕੇ ਮੌਕੇ ਤੇ ਆ ਕੇ, ਬੂਥ ਤੇ ਆ ਕੇ ਆਖਦੇ ਨੇ ਤੁਹਾਡੀਆਂ ਤਾਂ ਵੋਟਾਂ ਹੀ ਹੈ ਨਹੀਂ, ਕੱਟ ਦਿੱਤੀਆਂ ਗਈਆਂ ਨੇ। ਰੋਸ ਮੁਜ਼ਾਹਰਾ ਇਹਨਾਂ ਲੋਕਾਂ ਦੇ ਵੱਲੋਂ ਇਸ ਮੌਕੇ ਕੀਤਾ ਗਿਆ। ਇਹ ਚੱਲੀ ਕੀ ਜਾਂਦਾ ਏ? ਅੱਗੇ ਵਧਦੇ ਹਾਂ। ਇਸ ਤੋਂ ਜ਼ਿਆਦਾ ਹੋਰ ਹੈਰਾਨੀਜਨਕ ਇੱਕ ਖਬਰ ਲੁਧਿਆਣਾ ਦੇ ਪਿੰਡ ਫੁੱਲਾਂਵਾਲ ਤੋਂ ਸਾਹਮਣੇ ਆਈ, ਜਿੱਥੇ ਭਾਰਤੀ ਜਨਤਾ ਪਾਰਟੀ ਨੇ ਦਾਅਵਾ ਕੀਤਾ ਸਾਡਾ ਉਮੀਦਵਾਰ ਬੂਥ ਤੇ ਪਹੁੰਚਿਆ ਵੋਟ ਪਾਉਣ ਦੇ ਲਈ, ਉਸ ਨੂੰ ਆਖਦੇ ਨੇ ਤੇਰੀ ਤਾਂ ਵੋਟ ਹੀ ਹੈ ਨਹੀਂ। ਹੁਣ ਬੀਜੇਪੀ ਦੇ ਲੀਡਰਾਂ ਨੇ ਆਖਿਆ ਜੇਕਰ ਸਾਡੇ ਬੰਦੇ ਦੀ ਵੋਟ ਹੀ ਹੈ ਨਹੀਂ ਤਾਂ ਫਿਰ ਕਾਗਜ਼ ਮਨਜ਼ੂਰ ਕਿਵੇਂ ਹੋ ਗਏ? ਜੇਕਰ ਵੋਟਰ ਹੀ ਨਹੀਂ ਹੈ ਇੱਥੋਂ ਦਾ, ਇਲਾਕੇ ਦਾ, ਉਸਦੀ ਵੋਟ ਹੀ ਹੈ ਨਹੀਂ, ਤਾਂ ਫਿਰ ਉਹ ਉਮੀਦਵਾਰ ਕਿਵੇਂ ਬਣ ਗਿਆ? ਉਸਦੇ ਕਾਗਜ਼ ਸਵੀਕਾਰ ਕਿਵੇਂ ਹੋ ਗਏ? ਉਮੀਦਵਾਰ ਦੀ ਹੀ ਵੋਟ ਕੱਟ ਦਿੱਤੀ ਗਈ ਹੈ। ਵੇਖੋ ਸਰਕਾਰ ਕਿੰਨਾ ਧੱਕਾ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਨੇ ਰੋਸ ਪ੍ਰਦਰਸ਼ਨ ਇਸ ਮੌਕੇ ਕੀਤਾ। ਦਲਵੀਰ ਗੋਲਡੀ ਖੰਗੂੜਾ ਉਹਨਾਂ ਦੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਂਝੀ ਕੀਤੀ ਗਈ ਕਿ ਸੀਐਮ ਮਾਨ ਦੇ ਹਲਕੇ ਧੂਰੀ ਦੇ ਵਿੱਚ ਪਿੰਡ ਈਸੀ, ਭੁੱਲਰਹੇੜੀ ਅਤੇ ਕਾਂਜਲਾ ਦੇ ਵਿੱਚ ਜਾਲੀ ਵੋਟਾਂ ਪਵਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਗੋਲਡੀ ਖੰਗੂੜਾ ਦੇ ਵੱਲੋਂ ਵੀ ਇਹ ਦੋਸ਼ ਸਰਕਾਰ ਤੇ ਲਾਏ ਗਏ ਨੇ। ਗੱਲ ਜੇਕਰ ਹੁਣ ਗਲਤੀਆਂ ਦੀ ਕਰੀਏ, ਜਿੱਥੇ ਸਟਾਫ ਦੀ ਗਲਤੀ ਦੇ ਕਰਕੇ, ਪ੍ਰਸ਼ਾਸਨ ਦੀ, ਚੋਣ ਕਮਿਸ਼ਨ ਦੀ ਗਲਤੀ ਦੇ ਕਰਕੇ ਵੋਟਾਂ ਰੱਦ ਕਰਨੀਆਂ ਪੈ ਗਈਆਂ। ਅੰਮ੍ਰਿਤਸਰ ਦਾ ਖਾਸਾ ਇਲਾਕਾ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਸਾਹਮਣੇ ਤੱਕੜੀ ਦਾ ਚੋਣ ਨਿਸ਼ਾਨ ਛਾਪ ਦਿੱਤਾ ਗਿਆ, ਰੌਲਾ ਪੈ ਗਿਆ। ਰੌਲਾ ਪਾਉਣ ਤੋਂ ਬਾਅਦ ਇਹ ਚੋਣ ਰੱਦ ਕਰਨੀ ਪੈ ਗਈ ਹੈ। ਇੱਕ ਦੋ ਥਾਵਾਂ ਤੋਂ ਹੋਰ ਵੀ ਅਜਿਹੀਆਂ ਖਬਰਾਂ ਆਈਆਂ ਜਿੱਥੇ ਪਰਚੀਆਂ ਛਪਾਉਣ ਦੇ ਵਿੱਚ ਗਲਤੀਆਂ ਹੋਣ ਕਰਕੇ ਕਈ ਥਾਵਾਂ ਤੇ ਤਾਂ ਕਈ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਂ ਹੀ ਪਰਚੀਆਂ ਤੇ ਛਾਪੇ ਨਹੀਂ ਗਏ ਸਨ, ਜਿਸ ਕਰਕੇ ਉੱਥੇ ਵੀ ਵੋਟਾਂ ਰੱਦ ਕਰਨੀਆਂ ਪੈ ਗਈਆਂ ਨੇ। ਇਹ ਸਭ ਖਬਰਾਂ ਸਾਹਮਣੇ ਆਈਆਂ। ਅੱਗੇ ਵਧਦੇ ਹਾਂ। ਬੈਲਟ ਪੇਪਰ ਛਪਵਾਏ ਹੋਏ ਨੇ ਇਹਨਾਂ ਨੇ ਵੱਧ ਬਕਸਿਆਂ ਦੇ ਵਿੱਚ ਪਾ ਕੇ, ਆਪ ਦੀਆਂ ਮੋਹਰਾਂ ਲਾ ਕੇ ਇਹ ਜਿੱਤਣਗੇ ਸਤਾਰਾਂ ਤਰੀਕ ਨੂੰ। ਸਾਬਕਾ ਸੀਐਮ ਚੰਨੀ ਨੇ ਇਹ ਦੋਸ਼ ਲਾਏ ਸਨ। ਮੌਜੂਦਾ ਸੀਐਮ ਭਗਵੰਤ ਮਾਨ ਨੇ ਇਹਨਾਂ ਦੋਸ਼ਾਂ ਤੋਂ ਕੀਤਾ ਸੀ ਇਨਕਾਰ, ਪਰ ਆਮ ਆਦਮੀ ਪਾਰਟੀ ਦੇ ਇੱਕ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਐਡਵੋਕੇਟ ਅਮਰਿੰਦਰ ਸਿੰਘ ਨੇ ਵੋਟਾਂ ਪੈਣ ਤੋਂ ਪਹਿਲੀ ਰਾਤ ਸੋਸ਼ਲ ਮੀਡੀਆ ਤੇ ਬੈਲਟ ਪੇਪਰ ਦੀ ਫੋਟੋ ਪਾ ਦਿੱਤੀ। ਵੋਟਾਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਬੈਲਟ ਪੇਪਰ ਦੀ ਫੋਟੋ ਪਾ ਦਿੱਤੀ, ਰੌਲਾ ਪੈ ਗਿਆ।
ਕਿ ਇਹਨਾਂ ਦੇ ਕੋਲ, ਸੱਤਾ ਧਿਰ ਦੇ ਕੋਲ ਬੈਲਟ ਪੇਪਰ ਆਏ ਕਿੱਥੋਂ? ਇਹ ਤਾਂ ਬੂਥ ਦੇ ਅੰਦਰ ਪੋਲਿੰਗ ਏਜੰਟਾਂ ਦੇ ਸਾਹਮਣੇ VOTING ਸ਼ੁਰੂ ਹੋਣ ਵੇਲੇ ਖੋਲੇ ਜਾਂਦੇ ਨੇ ਅਤੇ ਫਿਰ ਇਹ ਬੈਲਟ ਪੇਪਰ ਸਾਹਮਣੇ ਆਉਂਦੇ ਨੇ। ਇਹ ਚੱਲੀ ਕੀ ਜਾਂਦਾ ਹੈ? ਇਹਨਾਂ ਦੇ ਕੋਲ ਕਿੱਥੋਂ ਆ ਗਏ? ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਅਕਾਲੀ ਲੀਡਰ, ਉਹਨਾਂ ਨੇ ਇਹ ਖੁਲਾਸਾ ਕੀਤਾ। ਫਿਰ ਸਾਰੀਆਂ ਪਾਰਟੀਆਂ ਨੇ ਇਸ ਫੋਟੋ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ, ਭਾਵੇਂ ਕਾਂਗਰਸ ਹੋਵੇ, ਭਾਵੇਂ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਸਾਰਿਆਂ ਨੇ ਚੋਣ ਕਮਿਸ਼ਨ ਨੂੰ ਵੀ ਸਵਾਲ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ। ਪੱਤਰਕਾਰਾਂ ਨੇ ਇਸ ਉਮੀਦਵਾਰ ਤੋਂ ਸਵਾਲ ਪੁੱਛਿਆ ਕਿ ਇਹ ਕੀ ਕੀਤਾ, ਤਾਂ ਉਮੀਦਵਾਰ ਨੇ ਆਖਿਆ ਇਹ ਤਾਂ ਡੰਮੀ ਹੈ, ਅਸਲੀ ਬੈਲਟ ਪੇਪਰ ਨਹੀਂ ਹੈ, ਇਹ ਨਕਲੀ ਬੈਲਟ ਪੇਪਰ ਹੈ, ਇਹ ਤਾਂ ਸਾਰਿਆਂ ਦੇ ਕੋਲ ਹੁੰਦੇ ਨੇ, ਮੈਂ ਵੀ ਛਪਵਾਏ ਹਨ ਤਾਂ ਜੋ ਲੋਕਾਂ ਨੂੰ ਮੈਂ ਦੱਸ ਸਕਾਂ ਕਿ ਮੇਰਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ, ਮੇਰਾ ਪਹਿਲੇ ਤੇ ਹੈ ਅਤੇ ਆਉਣਾ ਵੀ ਮੈਂ ਪਹਿਲੇ ਨੰਬਰ ਤੇ ਹੈ, ਕਿਉਂਕਿ ਸਾਡੀ ਸਰਕਾਰ ਨੇ ਕੰਮ ਬੜੇ ਕੀਤੇ। ਇਹ ਬਣਾਉਟੀ ਹੈ, ਇਹ ਨਕਲੀ ਬੈਲਟ ਪੇਪਰ ਹੈ, ਉਮੀਦਵਾਰ ਨੇ ਇਹ ਦਾਅਵਾ ਕੀਤਾ। ਹੁਣ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੇ ਇੱਕ ਹੋਰ ਕਦਮ ਅੱਗੇ ਵਧਾਇਆ ਇਹਨਾਂ ਦੋਸ਼ਾਂ ਨੂੰ ਲੈ ਕੇ। ਇਸ ਵਿਅਕਤੀ ਤੋਂ ਇਲਾਵਾ ਇੱਕ ਹੋਰ ਬੈਲਟ ਪੇਪਰ ਵੀ ਆਮ ਆਦਮੀ ਪਾਰਟੀ ਦੇ ਲੀਡਰ ਦਾ ਉਹਨਾਂ ਨੇ ਮੀਡੀਆ ਦੇ ਸਾਹਮਣੇ ਸਾਂਝਾ ਕਰ ਦਿੱਤਾ ਕਿ ਵੇਖੋ, ਇਹਨਾਂ ਦੇ ਕੋਲ ਬੈਲਟ ਪੇਪਰ ਹਨ, ਮੈਂ ਪਹਿਲਾਂ ਹੀ ਆਖਿਆ ਸੀ ਇਹਨਾਂ ਨੇ ਵੱਧ ਛਪਵਾਏ ਨੇ ਤਾਂ ਜੋ ਝਾੜੂ ਤੇ ਮੋਹਰਾਂ ਲਾ ਕੇ ਵੋਟਾਂ ਵਧਾਈਆਂ ਜਾ ਸਕਣ। ਇਹ ਇਸੇ ਤਰੀਕੇ ਨਾਲ ਹੀ ਜਿੱਤਣ ਦੀ ਤਿਆਰੀ ਕਰ ਰਹੇ ਨੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਪਣਾ ਦੋਸ਼ ਇੱਕ ਵਾਰ ਫਿਰ ਤੋਂ ਦੁਹਰਾ ਦਿੱਤਾ ਗਿਆ। ਅਗਲੀ ਖਬਰ ਦੇ ਵੱਲ ਵਧਦੇ ਹਾਂ, ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ। ਵੋਟ ਚੋਰ ਗੱਦੀ ਛੋੜ ਨਾਂ ਦੀ ਇੱਕ ਰੈਲੀ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਐਤਵਾਰ ਵਾਲੇ ਦਿਨ ਕੀਤੀ ਗਈ ਹੈ। ਵੋਟ ਚੋਰੀ ਕਰਕੇ ਦੇਸ਼ ਦੇ ਵਿੱਚ ਸਰਕਾਰਾਂ ਬਣਾਉਣ ਦਾ ਕੰਮ ਭਾਜਪਾ ਦੇ ਵੱਲੋਂ ਕੀਤਾ ਜਾ ਰਿਹਾ ਹੈ, ਕਾਂਗਰਸ ਇਹ ਦੋਸ਼ ਲਾਉਂਦੀ ਹੈ। ਇਸ ਰੈਲੀ ਦੇ ਵਿੱਚ ਪੰਜ ਕਰੋੜ ਲੋਕਾਂ ਦੇ ਹਸਤਾਖਰ ਵਾਲੇ ਫਾਰਮ ਰੱਖੇ ਗਏ ਸਟੇਜ ਦੇ ਅੱਗੇ। ਕਾਂਗਰਸ ਪਾਰਟੀ ਦਾਅਵਾ ਕਰਦੀ ਹੈ ਕਿ ਵੋਟ ਚੋਰੀ ਦੇ ਨਾਲ ਇਹ ਪੰਜ ਕਰੋੜ ਲੋਕ ਸਹਿਮਤ ਹਨ ਕਿ ਭਾਜਪਾ ਵੋਟ ਚੋਰੀ ਕਰਕੇ ਗਲਤ ਤਰੀਕੇ ਨਾਲ ਚੋਣ ਕਮਿਸ਼ਨ ਨਾਲ ਮਿਲ ਕੇ ਵੋਟ ਚੋਰੀ ਕਰਕੇ ਸਰਕਾਰਾਂ ਬਣਾਉਂਦੀ ਹੈ, ਜਿੱਤ ਦਰਜ ਕਰਦੀ ਹੈ। ਪੰਜ ਕਰੋੜ ਲੋਕਾਂ ਨੇ ਇਸ ਗੱਲ ਤੇ ਹਸਤਾਖਰ ਕੀਤੇ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੀ ਕਾਂਗਰਸ ਨੇ ਵੀ ਹਸਤਾਖਰ ਕਰਵਾਏ ਨੇ ਅਤੇ ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਨੂੰ ਸੌਂਪੇ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨ ਦੀ ਅਗਵਾਈ ਦੇ ਵਿੱਚ। ਇਸ ਮੌਕੇ ਬੋਲਦਿਆਂ ਰਾਹੁਲ ਗਾਂਧੀ ਨੇ ਹੁਣ ਚੋਣ ਕਮਿਸ਼ਨ ਨੂੰ ਧਮਕੀ ਦਿੱਤੀ ਹੈ, ਚੇਤਾਵਨੀ ਦਿੱਤੀ ਹੈ। ਰਾਹੁਲ ਗਾਂਧੀ ਆਖਦੇ ਨੇ ਕੇਂਦਰ ਦੀ ਸਰਕਾਰ ਨੇ ਕਾਨੂੰਨ ਬਣਾਇਆ ਹੈ ਕਿ ਚੋਣ ਕਮਿਸ਼ਨਰਾਂ ਤੇ ਕਾਨੂੰਨ ਦੇ ਤਹਿਤ ਕਾਰਵਾਈ ਨਹੀਂ ਕੀਤੀ ਜਾ ਸਕਦੀ ਹੈ, ਉਹਨਾਂ ਤੇ ਕੇਸ ਨਹੀਂ ਕੀਤਾ ਜਾ ਸਕਦਾ, ਨਾ ਹੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਪਹਿਲੀ ਗੱਲ ਤਾਂ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇਹ ਕਾਨੂੰਨ ਬਣਾਉਣ ਦੀ ਲੋੜ ਹੀ ਕਿਉਂ ਪਈ?
ਕਿ ਚੋਣ ਕਮਿਸ਼ਨਰਾਂ ਨੂੰ ਕਾਨੂੰਨ ਤੋਂ ਬਾਹਰ ਕਿਉਂ ਕੀਤਾ ਗਿਆ, ਜਦ ਕਿ ਹੋਰ ਕੋਈ ਤਾਂ ਕਾਨੂੰਨ ਤੋਂ ਬਾਹਰ ਹੈ ਨਹੀਂ, ਫਿਰ ਚੋਣ ਕਮਿਸ਼ਨਰਾਂ ਨੂੰ ਹੀ ਕਾਨੂੰਨ ਤੋਂ ਬਾਹਰ ਕਿਉਂ ਕੀਤਾ ਗਿਆ? ਪਰ ਇਹ ਨਾ ਸਮਝਣ ਕਿ ਬਚ ਜਾਣਗੇ ਚੋਣ ਕਮਿਸ਼ਨਰ, ਸਾਡੀ ਸਰਕਾਰ ਆਉਣ ਦਿਓ, ਅਸੀਂ ਇਹ ਕਾਨੂੰਨ ਬਦਲਾਂਗੇ। ਕਾਨੂੰਨ ਬਦਲ ਕੇ ਧੋਖਾ ਧੜੀ ਕਰਨ ਵਾਲੇ ਚੋਣ ਕਮਿਸ਼ਨਰਾਂ ਤੇ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ। ਰਾਹੁਲ ਗਾਂਧੀ ਨੇ ਰੈਲੀ ਦੇ ਵਿੱਚ ਇਹ ਵੱਡਾ ਐਲਾਨ ਕਰ ਦਿੱਤਾ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਕਾਂਗਰਸ ਪ੍ਰੇਮ ਇੱਕ ਵਾਰ ਫਿਰ ਤੋਂ ਜਾਗਿਆ, ਤਾਂ ਹੁਣ ਕਾਂਗਰਸੀਆਂ ਦਾ ਕੈਪਟਨ ਪ੍ਰੇਮ ਵੀ ਜਾਗ ਪਿਆ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਾਂਗਰਸ ਦੀਆਂ ਤਾਰੀਫਾਂ ਕੀਤੀਆਂ ਤਾਂ ਹੁਣ ਕਾਂਗਰਸੀ ਲੀਡਰ ਕੈਪਟਨ ਦੀਆਂ ਤਾਰੀਫਾਂ ਕਰਨ ਲੱਗ ਪਏ ਨੇ। ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀਆਂ ਸਿਫਤਾਂ ਦੇ ਪੁਲ ਬੰਨੇ ਨੇ। ਰੰਧਾਵਾ ਆਖਦੇ ਨੇ ਕੈਪਟਨ ਖੜਨ ਵਾਲਾ ਬੰਦਾ ਏ, ਆਪਣੀ ਗੱਲ ਤੇ ਵੀ ਅਤੇ ਜਿਸ ਦੇ ਨਾਲ ਲੋੜ ਪੈਂਦੀ ਹੈ ਉਸ ਬੰਦੇ ਦੇ ਨਾਲ ਵੀ ਖੜਨ ਵਾਲਾ ਬੰਦਾ ਏ ਕੈਪਟਨ ਅਮਰਿੰਦਰ ਸਿੰਘ। ਇਹ ਵਧੀਆ ਲੀਡਰ ਹੈ, ਜਾਨ ਹੈ, ਗੱਲ ਦੇ ਵਿੱਚ ਜਾਨ ਹੁੰਦੀ ਹੈ ਜੋ ਗੱਲ ਕਰਦੇ ਨੇ ਕੈਪਟਨ ਅਮਰਿੰਦਰ ਸਿੰਘ। ਮੇਰੀ ਤਾਂ ਬਣਦੀ ਬਹੁਤ ਸੀ, ਪਤਾ ਨਹੀਂ ਕਿਵੇਂ ਵਿਗੜ ਗਈ ਅਤੇ ਉਸ ਤੋਂ ਬਾਅਦ ਮਿਲਣ ਦਾ ਮੌਕਾ ਹੀ ਨਹੀਂ ਮਿਲਿਆ। ਕੈਪਟਨ ਅਮਰਿੰਦਰ ਸਿੰਘ ਸੱਚ ਬੋਲਦੇ ਹਨ। ਜਿਵੇਂ ਕਿ ਹੁਣ ਉਹਨਾਂ ਨੇ ਭਾਜਪਾ ਦੇ ਬਾਰੇ ਬੋਲਿਆ ਕਿ ਭਾਜਪਾ ਜ਼ੁਬਾਨ ਬੰਦੀ ਕਰਦੀ ਹੈ, ਭਾਜਪਾ ਦੇ ਵਿੱਚ ਅੰਦਰੂਨੀ ਲੋਕਤੰਤਰ ਨਹੀਂ ਹੈ। ਭਾਜਪਾ ਦੇ ਵਿੱਚ ਜਾਣ ਵਾਲਾ ਕੈਪਟਨ ਦਾ ਫੈਸਲਾ ਗਲਤ ਸੀ, ਉਹ ਗਲਤ ਰਾਹ ਤੇ ਤੁਰ ਪਏ ਸਨ, ਉਹਨਾਂ ਨੂੰ ਇੰਜ ਨਹੀਂ ਕਰਨਾ ਚਾਹੀਦਾ ਸੀ, ਕਾਂਗਰਸ ਦੇ ਵਿੱਚ ਹੀ ਰਹਿਣਾ ਚਾਹੀਦਾ ਸੀ। ਸੁਖਜਿੰਦਰ ਰੰਧਾਵਾ ਦੇ ਵੱਲੋਂ ਇਹ ਬਿਆਨ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਦਿੱਤੇ ਗਏ ਨੇ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਸਰਕਾਰ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਪਰਚੇ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਨੂੰ ਸਰਕਾਰ ਨੇ ਨਾਮਜ਼ਦ ਕੀਤਾ ਹੈ ਉਹਨਾਂ ਨੂੰ ਭਾਜੜਾਂ ਪੈ ਗਈਆਂ ਨੇ। ਉਹਨਾਂ ਨੇ ਅਦਾਲਤਾਂ ਦੇ ਦਰਵਾਜ਼ੇ ਖੜਕਾਉਣੇ ਸ਼ੁਰੂ ਕਰ ਦਿੱਤੇ ਨੇ। ਨਾਮਜ਼ਦ ਕੀਤੇ ਗਏ ਵਿਅਕਤੀਆਂ ਦੇ ਵਿੱਚ ਸਾਬਕਾ ਕਰਮਚਾਰੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼ਾਮਿਲ ਨੇ ਅਤੇ ਉਹ ਹੁਣ ਅਦਾਲਤਾਂ ਦੇ ਦਰਵਾਜ਼ੇ ਖੜਕਾ ਕੇ ਅੰਤਰਿਮ ਜ਼ਮਾਨਤਾਂ ਲੈ ਰਹੇ ਨੇ, ਅਗਾਊਂ ਜ਼ਮਾਨਤਾਂ ਲੈਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਲਗਭਗ ਸਾਰੇ ਹੀ, ਕੁਝ ਨੂੰ ਮਿਲ ਚੁੱਕੀਆਂ ਨੇ ਅਤੇ ਕੁਝ ਅਦਾਲਤਾਂ ਦੇ ਵਿੱਚ ਪਹੁੰਚੇ ਹੋਏ ਨੇ। ਉਹਨਾਂ ਦੇ ਮਾਮਲੇ ਦੀ ਸੁਣਵਾਈ ਅਠਾਰਾਂ ਦਸੰਬਰ ਨੂੰ ਹੋਵੇਗੀ, ਜੋ ਮੀਡੀਆ ਰਿਪੋਰਟਾਂ ਦੇ ਜ਼ਰੀਏ ਜਾਣਕਾਰੀ ਸਾਹਮਣੇ ਆਈ ਹੈ। ਇਸ ਮਸਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਮੁੱਦਾ ਚੁੱਕਿਆ ਜਾਵੇਗਾ।
ਇਹ ਮੁੱਦਾ ਅਕਾਲ ਤਖਤ ਸਾਹਿਬ ਤੇ ਲਿਜਾਇਆ ਜਾਵੇਗਾ। ਐਸਜੀਪੀਸੀ ਦਾਅਵਾ ਕਰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਇਸ ਮਸਲੇ ਦੀ ਜਾਂਚ ਕਰਵਾਈ ਜਾ ਚੁੱਕੀ ਹੈ ਅਤੇ ਉਸ ਹਿਸਾਬ ਦੇ ਨਾਲ ਅਨੁਸਾਰ ਰਿਪੋਰਟ ਤੋਂ ਬਾਅਦ ਕਾਰਵਾਈ ਵੀ ਐਸਜੀਪੀਸੀ ਦੇ ਵੱਲੋਂ ਕੀਤੀ ਜਾ ਚੁੱਕੀ ਹੈ। ਪਰ ਜੋ ਸਰਕਾਰ ਨੇ ਪਰਚਾ ਕੀਤਾ ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਮੁੱਖ ਰੱਖ ਕੇ ਕੀਤਾ ਹੈ। ਪਿਛਲੀ ਵਾਰ ਬੇਅਦਬੀਆਂ ਦਾ ਮੁੱਦਾ ਚੁੱਕ ਕੇ ਸਰਕਾਰ ਬਣਾਈ, ਚਾਰ ਸਾਲ ਕੁਝ ਨਹੀਂ ਕੀਤਾ। ਹੁਣ ਸਤਾਈ ਦੀਆਂ ਚੋਣਾਂ ਨੇੜੇ ਦਿਸ ਰਹੀਆਂ ਨੇ ਤਾਂ ਇਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਚੁੱਕਣਾ ਸ਼ੁਰੂ ਕਰ ਦਿੱਤਾ ਹੈ। ਐਸਜੀਪੀਸੀ ਇਸ ਮਸਲੇ ਤੇ ਇਹ ਸਟੈਂਡ ਸਪਸ਼ਟ ਕਰ ਚੁੱਕੀ ਹੈ। ਅੱਗੇ ਵਧਦੇ ਹਾਂ, ਬੇਅਦਬੀ ਦੀਆਂ ਕੋਸ਼ਿਸ਼ਾਂ ਦੀਆਂ ਖਬਰਾਂ ਪੰਜਾਬ ਤੋਂ ਲਗਾਤਾਰ ਆ ਰਹੀਆਂ ਨੇ। ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜੋ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਜੀਵਾ ਅਰਾਈ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇੱਕ ਨਸ਼ੇ 'ਚ ਧੁੱਤ ਵਿਅਕਤੀ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਹੈ, ਰੁਮਾਲਾ ਸਾਹਿਬ ਨੂੰ ਧੂ ਕੇ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਸੇ ਵੇਲੇ ਹੀ ਸੰਗਤਾਂ ਦੇ ਵੱਲੋਂ ਵਿਅਕਤੀ ਨੂੰ ਕਾਬੂ ਕਰ ਲਿਆ ਜਾਂਦਾ ਹੈ। ਪੁਲਿਸ ਦੇ ਹਵਾਲੇ ਇਸ ਵਿਅਕਤੀ ਨੂੰ ਕਰ ਦਿੱਤਾ ਗਿਆ। ਹੁਣ ਸਿੱਖ ਸੰਗਤ ਨੇ ਮੰਗ ਕੀਤੀ ਹੈ ਜੋ ਉਸ ਮੌਕੇ ਮੌਜੂਦ ਸਨ ਕਿ ਸਾਜ਼ਿਸ਼ਾਂ ਦਾ ਪਤਾ ਵੀ ਲੱਗਣਾ ਚਾਹੀਦਾ ਹੈ। ਬੰਦੇ ਤਾਂ ਅਸੀਂ ਫੜ ਲੈਂਦੇ ਆ ਜਦੋਂ ਕੋਈ ਅਜਿਹੀ ਗੱਲ ਹੋਣ ਲੱਗਦੀ ਹੈ, ਪਰ ਇਹਨਾਂ ਨੂੰ ਭੇਜਦਾ ਕੌਣ ਹੈ, ਸਾਜ਼ਿਸ਼ ਕਿਸ ਦੀ ਹੈ, ਜਾਂਚ ਡੂੰਘਾਈ ਦੇ ਨਾਲ ਹੋਣੀ ਚਾਹੀਦੀ ਹੈ। ਸਿੱਖ ਸੰਗਤ ਨੇ ਇਹ ਮੰਗ ਕੀਤੀ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਪੰਜਾਬ ਦੇ ਵਿੱਚ ਸੂਬਾ ਸਰਕਾਰ ਦੇ ਵੱਲੋਂ ਇੱਕ ਪ੍ਰੋਜੈਕਟ ਚਲਾਇਆ ਗਿਆ ਸੀ, ਮਿਸ਼ਨ ਜੀਵਨ ਜੋਤ, ਪ੍ਰੋਜੈਕਟ ਜੀਵਨ ਜੋਤ ਨਾਮ ਰੱਖਿਆ ਗਿਆ ਸੀ। ਪੰਜਾਬ ਦੇ ਵਿੱਚ ਜੋ ਮੰਗਤੇ ਹਨ ਉਹਨਾਂ ਨੂੰ ਹਟਾਉਣ ਲਈ ਇਹ ਪ੍ਰੋਜੈਕਟ ਸਰਕਾਰ ਨੇ ਚਲਾਇਆ ਸੀ। ਉਹਨਾਂ ਦੇ ਡੀਐਨਏ ਟੈਸਟ ਵੀ ਕਰਵਾਏ ਗਏ ਸਨ ਕਿ ਜੋ ਬੱਚੇ ਨਾਲ ਲੈ ਕੇ ਇਹ ਭੀਖ ਮੰਗਦੇ ਹਨ, ਇਹ ਬੱਚੇ ਇਹਨਾਂ ਦੇ ਹੀ ਨੇ, ਕਿਤੇ ਬੱਚਾ ਚੁੱਕਣ ਵਾਲੇ, ਖਰੀਦੋ ਫਰੋਖਤ ਕਰਨ ਵਾਲੇ ਗਿਰੋਹ ਤਾਂ ਨਹੀਂ ਹਨ। ਕਾਫੀ ਖੁਲਾਸੇ ਵੀ ਉਸ ਮੌਕੇ ਹੋਏ ਸੀ, ਪਰ ਹੁਣ ਇਹ ਪ੍ਰੋਜੈਕਟ ਢਿੱਲਾ ਪੈਂਦਾ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਤੋਂ ਤਸਵੀਰਾਂ ਸਾਂਝੀਆਂ ਕੀਤੀਆਂ ਸਮਾਜ ਸੇਵੀ ਪਵਨ ਸ਼ਰਮਾ ਨੇ। ਉਹ ਆਖਦੇ ਨੇ ਇਹ ਕੰਮ ਇੱਕ ਵਾਰ ਫਿਰ ਤੋਂ ਚੱਲ ਪਿਆ ਹੈ। ਅੰਮ੍ਰਿਤਸਰ ਦੇ ਸੜਕਾਂ ਕੰਢੇ ਇੱਕ ਵਾਰ ਫਿਰ ਤੋਂ ਇਹ ਮੰਗਤੇ ਇਕੱਠੇ ਹੋਣ ਲੱਗ ਪਏ ਨੇ। ਇਹਨਾਂ ਦੇ ਬੱਚਿਆਂ ਦੇ ਕੋਲ ਮਹਿੰਗੇ ਮਹਿੰਗੇ ਸਮਾਰਟਫੋਨ ਨੇ, ਪਰ ਇਹਨਾਂ ਦਾ ਤਨ ਨਹੀਂ ਢੱਕਦੇ, ਇਹਨਾਂ ਨੂੰ ਕੱਪੜੇ ਨਹੀਂ ਪਾਉਂਦੇ। ਇੰਨੀ ਠੰਡ ਦੇ ਵਿੱਚ ਵੀ ਜਾਣ ਬੁੱਝ ਕੇ ਕਿ ਲੋਕਾਂ ਨੂੰ ਤਰਸ ਆਵੇ, ਲੋਕ ਪੈਸੇ ਦੇਣ, ਮਹਿੰਗੇ ਸਮਾਰਟਫੋਨ ਹੱਥਾਂ 'ਚ ਫੜਾਏ ਨੇ ਬੱਚਿਆਂ ਨੂੰ, ਪਰ ਕੱਪੜੇ ਨਹੀਂ ਪਾਉਂਦੇ। ਇਹ ਠੀਕ ਗੱਲ ਨਹੀਂ ਹੈ। ਸਰਕਾਰ ਇਸ ਪਾਸੇ ਵੱਲ ਧਿਆਨ ਦੇਵੇ। ਸਮਾਜ ਸੇਵੀ ਦੇ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਹੈ। ਅਗਲੀ ਖਬਰ ਦੇ ਵੱਲ ਵਧਦੇ ਹਾਂ। ਡਿਜੀਟਲ ਅਰੈਸਟ ਕਰਕੇ ਸਾਈਬਰ ਠੱਗੀਆਂ ਦੇ ਮਾਮਲੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ। ਹੁਣ ਖਬਰ ਜਲੰਧਰ ਤੋਂ ਸਾਹਮਣੇ ਆਈ ਹੈ, ਜਿੱਥੇ ਜਲੰਧਰ ਦੇ ਛੋਟੀ ਬਾਰਾਦਰੀ ਇਲਾਕੇ ਦੇ ਵਿੱਚ ਇੱਕ ਅਠੱਤਰ ਸਾਲਾ ਬਜ਼ੁਰਗ ਬੀਬੀ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਗਿਆ। ਇੱਕ ਫੋਨ ਆਇਆ ਨਿਰਮਲ ਚੋਪੜਾ ਨਾਂ ਦੀ ਬੀਬੀ ਨੂੰ ਅਤੇ ਆਖਿਆ, ਤੁਹਾਡੇ ਆਧਾਰ ਕਾਰਡ ਨਾਲ ਸੰਬੰਧਿਤ ਇੱਕ ਬਹੁਤ ਵੱਡਾ ਧੋਖਾ ਧੜੀ ਦਾ ਮਾਮਲਾ ਸਾਹਮਣੇ ਆਇਆ ਹੈ, ਤੁਹਾਡੇ ਸਾਰੇ ਟੱਬਰ ਨੂੰ ਗ੍ਰਿਫਤਾਰ ਕਰਨਾ ਪਵੇਗਾ। ਗ੍ਰਿਫਤਾਰੀ ਦਾ ਡਰ ਦਿਖਾ ਕੇ ਇੱਕ ਕਰੋੜ ਗਿਆਰਾਂ ਲੱਖ ਅਠੱਤਰ ਹਜ਼ਾਰ ਪੰਜ ਸੌ ਰੁਪਈਆ ਇਹਨਾਂ ਠੱਗਾਂ ਨੇ ਆਪਣੇ ਖਾਤਿਆਂ ਦੇ ਵਿੱਚ ਪਵਾ ਲਿਆ, ਡਰਾ ਕੇ ਧਮਕਾ ਕੇ ਕਿ ਕਿਸੇ ਨੂੰ ਦੱਸਣਾ ਨਹੀਂ ਹੈ, ਜੇਕਰ ਦੱਸਿਆ ਤਾਂ ਸਾਰਾ ਟੱਬਰ ਜੇਲ੍ਹ 'ਚ ਹੋਵੇਗਾ। ਇੰਜ ਕਰ ਕਰਕੇ ਇੱਕ ਕਰੋੜ ਗਿਆਰਾਂ ਲੱਖ ਤੋਂ ਵੱਧ ਦੀ ਰਕਮ ਠੱਗ ਲਈ ਗਈ ਇਸ ਬਜ਼ੁਰਗ ਬੀਬੀ ਤੋਂ। ਅਜਿਹੀਆਂ ਘਟਨਾਵਾਂ ਲਗਾਤਾਰ ਪੰਜਾਬ ਦੇ ਵਿੱਚ ਵੀ ਸਾਹਮਣੇ ਆ ਰਹੀਆਂ ਨੇ। ਅੱਗੇ ਵਧਦੇ ਹਾਂ, ਗੱਲ ਹੁਣ ਕਾਨੂੰਨ ਵਿਵਸਥਾ ਦੀ ਕਰਦੇ ਹਾਂ। ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਦੀ ਇੱਕ ਵੀਡੀਓ ਦੱਸੀ ਜਾ ਰਹੀ ਹੈ, ਜੋ ਕਿ ਸੀਸੀਟੀਵੀ ਦੀ ਵੀਡੀਓ ਹੈ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇੱਕ ਵਿਅਕਤੀ ਐਕਟਿਵਾ ਤੇ ਬਹੁਤ ਤੇਜ਼ੀ ਨਾਲ ਇੱਕ ਗਲੀ ਦੇ ਵਿੱਚੋਂ ਗੁਜ਼ਰਦਾ ਹੈ, ਉਸ ਦੇ ਵਿੱਚ ਇੱਕ ਵਿਅਕਤੀ ਵੱਜ ਜਾਂਦਾ ਹੈ, ਟੱਕਰ ਹੋ ਜਾਂਦੀ ਹੈ। ਜਿਸ ਦੇ ਨਾਲ ਟੱਕਰ ਹੁੰਦੀ ਹੈ, ਇਹ ਐਕਟਿਵਾ ਸਵਾਰ ਉਸ ਨੂੰ ਜਾਂਦਾ ਜਾਂਦਾ ਗੋਲੀ ਮਾਰ ਜਾਂਦਾ ਹੈ। ਗੋਲੀ ਇਸ ਰਾਹਗੀਰ ਦੇ ਢਿੱਡ ਦੇ ਵਿੱਚ ਵੱਜ ਕੇ ਆਰ-ਪਾਰ ਹੋ ਜਾਂਦੀ ਹੈ, ਛੂਹ ਕੇ ਲੰਘ ਜਾਂਦੀ ਹੈ ਇੱਕ ਤਰੀਕੇ ਨਾਲ ਇਹ ਕਹਿ ਸਕਦੇ ਹਾਂ। ਪਰ ਇਸ ਵਿਅਕਤੀ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪੈ ਗਿਆ ਹੈ। ਗੋਲੀ ਇਸ ਵਿਅਕਤੀ ਨੂੰ ਵੱਜ ਕੇ ਇੱਕ ਹੋਰ ਬੀਬੀ ਨੂੰ ਵੀ ਵੱਜੀ ਹੈ। ਭਾਸਕਰ ਦੀ ਇਹ ਰਿਪੋਰਟ ਸਾਹਮਣੇ ਆਈ ਹੈ। ਪਰ ਕਾਨੂੰਨ ਵਿਵਸਥਾ ਦੇ ਅਜਿਹੇ ਹਾਲਾਤ ਵੇਖ ਕੇ ਇਲਾਕੇ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜ਼ਰੂਰ ਬਣ ਗਿਆ ਹੈ। ਇਹ ਸਨ ਕੁਝ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਬਹੁਤ ਜ਼ਰੂਰੀ ਸਨ। ਇਹਨਾਂ ਖਬਰਾਂ ਵਿੱਚੋਂ ਕਿਸੇ ਖਬਰ ਬਾਰੇ, ਸਾਡੇ ਸ਼ੋਅ ਪੰਜਾਬੀ ਪ੍ਰਾਈਮ ਟਾਈਮ ਦੇ ਬਾਰੇ ਤੁਹਾਡੀ ਕੋਈ ਵੀ ਰਾਏ ਜਾਂ ਸੁਝਾਅ ਹੈ ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।
ਹਾਂਜੀ, ਵੀਡੀਓ ਤੁਸੀਂ ਸੁਣੀ ਲਈ ਹੈ ਜਿਹੜੀ ਕਿ ਬਈ ਦਾ ਪੰਜਾਬ ਟੀਵੀ ਬੰਨਿਓ ਹੁਣ ਤੱਕ ਦੇ ਖੁਲਾਸੇ ਹੋਏ ਆ, ਤੇ ਇਸ ਮਾਮਲੇ ਬਾਰੇ ਵੋਟਾਂ ਦੇ ਸਿਲਸਿਲੇ ਨੂੰ ਲੈ ਕੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।